ਦੇਖੋ ਉਹ ਬੈਠਾ ਗਾ ਸਿਰ ਬਹਾਉਣ ਕਿ ਨਹੀਂ ਉਹ ਆ ਬੈਠੀ ਹੈ ਕਿ ਬਾਂਦਰੀ ਇੱਕ। ਤੁਸੀਂ ਕੀ ਕਰ ਰਹੇ ਹੋ ਜੀ?
ਮੈਂ ਸੂਟ ਦੀ ਪੈਕਿੰਗ ਕਰ ਰਹੀ ਹਾਂ।
ਅੱਛਾ ਸੂਟ
ਦੇਣ ਵਾਲੇ ਪਹਿਲਾਂ।
ਕਰ ਲਓ ਕਰ ਲਓ ਤਿਆਰੀਆਂ ਤਿਆਰੀਆਂ ਹੋ ਰਹੀਆਂ ਨੇਗੀਆਂ ਕੋਈ ਕਾਸੇ ਪਾਸੇ ਦੀਆਂ। Hello guys, good morning, welcome back to my YouTube channel. ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਅੱਜ ਤਿਆਰੀਆਂ ਹੋ ਰਹੀਆਂ ਨੇ ਅੰਦਰ, ਕਿਸੇ ਪਾਸੇ ਜਾਣਾਗਾ ਤੇ ਤੁਹਾਨੂੰ ਦੱਸਾਂਗੇ ਵੀ ਕਿੱਥੇ ਜਾ ਰਹੇ ਹਾਂਗੇ। ਪਹਿਲਾਂ ਤਾਂ ਤੁਹਾਨੂੰ ਆਹ ਦਿਖਾਵਾਂ ਪੈਕਿੰਗ ਸੈਕਿੰਗ ਇਹਨਾਂ ਦੀ। ਆ ਦੇਖੋ ਪੈਕਿੰਗ ਕਰ ਰਹੇ ਨੇ ਸੂਟ ਦੀ। ਕੀ ਕਰਨਾ ਇਹਦਾ ਸੂਟ ਦਾ ਸਟਿਚ?
ਨਾ ਦੇਣਾ ਹੈਗਾ, ਬਿਨਾਂ ਸਟਿਚ ਤੋਂ ਹੀ ਆ।
ਅੱਛਾ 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 ਇਹਦਾ ਸੂਟ ਹੈਗਾ, ਉਹ ਲੈ ਕੇ ਆਉਣਾ ਗਾਇਸ। ਆ ਦੇਖੋ
ਬਿਨਾਂ ਸਟਿਚਿੰਗ ਕੀਤਾ।
ਹਮ
ਇਹ ਚ ਕਲਰ ਨਹੀਂ ਹੈ ਨਾ ਉਹ ਜਾ ਰਿਹਾ ਹੈਗਾ ਜਾਂ ਇਹਦੇ ਵਿੱਚ ਹੈਗਾ।
ਕਲਰ, ਹਾਂ ਕਲਰ ਤਾਂ ਥੋੜਾ ਜਿਹਾ ਡਿਫਰੈਂਸ ਆ, ਇਹ ਡਾਰਕ ਆ ਥੋੜਾ ਜਿਹਾ ਇਹਦੇ ਨਾਲੋਂ, ਜਿਹੜਾ ਤੁਹਾਨੂੰ ਦਿਖ ਰਿਹਾ ਇਹਦੇ ਨਾਲੋਂ ਥੋੜਾ ਜਿਹਾ ਡਾਰਕ ਆ।
ਫਰਕ ਹੈਗਾ। ਆ ਬਾਮਾ ਨਹੀਂ ਹੈ।
ਦੇਖੋ ਅੱਛਾ ਚੋਲੀਆਂ ਬਾਵਾਂ ਨੇ। ਚਲੋ ਗਾਇਸ, ਇਹ ਤਾਂ ਆਪਣੀਆਂ ਕਰ ਰਹੇ ਆ ਤਿਆਰੀਆਂ ਤਿਉਰੀਆਂ, ਬੱਚੇ ਬੈਠੇ ਨੇਗੇ, ਇਹ ਆਪਣਾ ਨਾਭੇ ਜਾ ਰਹੇ ਨੇਗੇ ਔਰ ਮੈਂ ਪਟਿਆਲੇ ਜਾਣਾਗਾ, ਬੱਚਿਆਂ ਨੇ ਵੀ ਸਾਡੇ ਨਾਲ ਜਾਣਾਗਾ। ਗੱਲੀ ਨੇ ਇਹਨਾਂ ਨਾਲ ਜਾਊਗੀ, ਆਪਣੇ ਸ਼ਾਪਿੰਗ ਕਰਕੇ ਆਉਣੀ ਇਹਨਾਂ ਨੇ ਆਪਣੀ, ਹਨਾ। ਮੈਂ ਕੁਛ ਗੱਡੀ ਦਾ ਕੰਮ ਹੈਗਾ, ਗੱਡੀ ਦਾ ਕੰਮ ਕਰਾ ਕੇ ਲਿਆਉਣਾਗਾ, ਉਹਦੇ ਅਸੈਸਰੀ ਵਗੈਰਾ ਲਵਾਉਣੀ ਹੈਗੀ, ਸੀਟ ਕਵਰ ਵਗੈਰਾ ਚੜਾਉਣੇ ਨਾਲ ਤਾਂ ਹਨਾ। ਉਹ ਅੱਜ ਟਾਈਮ ਮਿਲਿਆ ਆਪਾਂ ਨੂੰ ਕਾਫੀ ਟਾਈਮ ਤੋਂ ਬਾਅਦ ਤੇ ਉਹ ਕਰਵਾ ਕੇ ਲਿਆਉਣੀ ਆ। ਤੁਹਾਨੂੰ ਦਿਖਾਵਾਂਗੇ ਉੱਥੇ ਚੱਲ ਕੇ ਵੀ ਆਪਾਂ ਕੀ ਕੁਛ ਲਵਾਉਣਾ ਗੱਡੀ ਤੇ, ਸਾਰਾ ਕੁਝ ਦਿਖਾਵਾਂਗੇ ਤੁਹਾਨੂੰ ਆਪਾਂ ਇਸ ਵਲੌਗ ਦੇ ਵਿੱਚ, ਬਣੇ ਰਹੋ ਤੁਸੀਂ ਸਾਡੇ ਨਾਲ, ਠੀਕ ਹੈ ਜੀ।
A few moments later.
Guys ਆਪਾਂ ਤਾਂ ਤਿਆਰ ਆਂਗੇ ਹੁਣ। ਦੇਖੋ ਆਹ ਹਜੇ ਇੱਧਰ ਸ਼ੁਰੂ ਕਰਿਆ ਜਿਹੜਾ ਆਪਦਾ ਤਿਆਰ ਹੋਣ ਦਾ ਕੰਮ ਕਰ, ਤੇ ਹੁਣ ਚੱਲਦੇ ਆ ਬਾਹਰੇ। ਆ ਇੱਕ ਅੰਦਰ ਬੰਦਾ ਸਾਡਾ ਲਾ ਰੱਖਿਆ, ਕਿੱਥੇ ਗਿਆ? ਉਹ ਸੀ ਖਾਣਾ ਪਾਣੀ ਤੇ ਲਾ ਰੱਖਿਆ ਵਿਚਾਰੀ ਅੱਜ ਖਾਣ ਪੀਣ ਕਰ ਰਹੀ ਹੈ, ਰੈਡੀ ਕਰ ਲਿਆ।
ਲੈ ਕੇ ਲਿਆਓ, ਠੰਡਾ ਹੋ ਗਿਆ।
ਆ ਪਲੇਟ 'ਚ ਧਰ ਲੈ, ਪਲੇਟ 'ਚ ਧਰ ਲਿਆ ਸਾਰਾ ਸਮਾਨ। ਚਲੋ ਖਾ ਪੀ ਕੇ ਚੱਲੀਏ। ਕਰ ਲਓ ਜੀ, ਕਰ ਲਓ ਤਿਆਰੀ ਜਲਦੀ ਜਲਦੀ। ਅਸਾਂ ਤਿਆਰ ਬੈਠਾਂਗੇ ਤਿੰਨੇ ਜਣੇ, ਤੂੰ ਹੀ ਰਹਿ ਗਈ ਇਕੱਲੀ। ਆ ਵੀ ਤਿਆਰ ਬੈਠਾ ਦੇਖੋ। ਠੋਲੋ ਤਿਆਰ ਆਂਗਾ ਗਾਇਸ, ਰੈਡੀ ਅਸੀਂ ਹੋ ਗਏਗੇ। ਆ ਦੇਖੋ ਮੇਰੇ ਨਾਲ ਚੌੜ ਝੜੱਕਾ ਕਰਨ ਲੱਗਿਆ ਹੈਗਾ। ਚੱਲ ਚੱਲੀਏ ਹੁਣ, ਆ ਜਾ, ਬੈਠ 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 ਬੈਠ। ਓਏ
ਵਿਕ ਵਿਕ
ਚੱਲ ਬਹਿ ਜਾ ਹੁਣ। ਬਾਹਲੀ ਇੱਲਤ ਕਰਤਾ ਮੈਂ, ਬਾਹਲੀ ਜ਼ਿਆਦੇ। ਇਹ ਆ ਜਾਓ ਹੁਣ, ਦਿਨ ਚੜ ਗਿਆ। ਚਾਲ ਚਲੋ ਫਤਿਹ ਦਾ ਚਾਲ ਚਲੋ। ਚਲੋ ਜੀ ਗਾਇਸ ਚੱਲੀਏ, ਇਹ ਨਹੀਂ ਤਾਂ ਇਹਨਾਂ ਨੇ ਨਿਕਲਣਾ ਹੀ ਨਹੀਂ। ਗੱਡੀ ਸਟਾਰਟ ਕਰਕੇ ਮਾੜਾ ਜਿਹਾ ਬਾਹਰ ਕਰੀਏ, ਫੇਰ ਹਿੱਲਣਗੇ।
ਕੀ ਕਹਿੰਦੀ ਐ ਟਿਉ ਟਿਉ? ਉਹ ਪਈ ਆ ਗਈ ਵਿੱਚ, ਇਹ ਕਹਿੰਦੀ ਚਾਬੀ ਨਹੀਂ ਹੈਗੀ। ਲੈ ਲਾਣੇਦਾਰ ਸਾਹਿਬ ਕਿੱਥੋਂ?
ਸਾਈਡ ਬਾਕਸ ਨੇ ਸੱਟ ਖਾ ਲਈ, ਭੱਜਦੀ ਜਾ ਰਹੀ ਸੀ।
ਉਹ ਤਾਂ ਹੀ ਕਰਦੀ ਰਹਿੰਦੀ ਹੈਗੀ। ਚਲੋ ਜੀ ਬੈਠੋ, ਆਜੋ।
ਹੁਣ ਵੀ ਆ ਰਹੀ ਆ।
ਹਾਂਜੀ।
ਕੋਈ ਨਹੀਂ,
ਕੋਈ
ਕੁਛ ਚੱਲਦਾ ਤਾਂ ਨਹੀਂ ਆਪਣਾ ਬੰਦ ਸੀ ਨਾ ਸਾਰਾ ਕੁਛ?
ਉਹਨੂੰ ਪਤਾ ਹੋਊਗਾ ਜੀ, ਅੰਦਰ ਪਾਣੀ ਪੂਣੀ ਗਰਮ ਕਰਦੇ ਸੀ।
ਪਾਣੀ ਤਾਂ ਮੈਂ ਦਿੱਤਾ ਲਾਇਆ ਨਹੀਂ ਵੈਸੇ।
ਮਮ, ਤੁਸੀਂ ਬਾਥਰੂਮ ਦੀ ਲਾਈਟ ਬੰਦ ਕਰਤੀ ਸੀ?
ਚਲੋ ਉਹ ਤਾਂ ਕੀ ਲਾਈਟਾਂ ਦਾ ਤਾਂ ਚੱਲੇ। ਅੱਜ ਅਸੀਂ ਪੂਰੀ ਰੱਜ ਕੇ ਸ਼ਾਪਿੰਗ ਕਰਨੀ ਆ।
ਕਰ ਲੈ ਕਰ ਲੈ, ਵੈਸੇ ਤਾਂ ਆਪਦਾ ਪਟਿਆਲੇ ਵਗ ਜਾਂਗੇ ਦੋ ਜਾਣੇ, ਮੈਂ ਤੇ ਫਤਿਹ। ਤੁਸੀਂ ਆਪਦੀ ਕਰਦੇ ਰਹੋ।
ਹੂੰ ਹੂੰ ਠੰਡ ਨਹੀਂ ਲੱਗਦੀ?
ਹਾਂ ਲੈ ਨਾ ਜਮੀ ਵੀ ਨਹੀਂ, ਮਤਲਬ
ਕੱਪੜੇ ਘੱਟ ਨਹੀਂ ਪਾ ਕੇ ਆਏ ਤੁਸੀਂ? ਦੋ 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 ਕੋਟੀਆਂ ਚੜੀਆਂ ਹੋਈਆਂ ਨੇ ਤਾਂ ਜਾ ਕੇ ਜੀ ਠੰਡ ਉਤਰੂਗੀ ਮਾੜੀ ਜੀ।
ਨਹੀਂ ਵੀ ਨਹੀਂ ਹੈਗੀ ਜਮੀ ਸੀ
ਦੇਖਿਓ ਪਤਾ ਨਹੀਂ ਤਾਂ ਦਵਲਾਣੀ ਸਾਡੇ ਚ ਚੰਗਾ ਠੰਡ ਹੈਗੀ ਹੈ, ਰਜਾਈ ਚ ਬੈਠਾ ਰੋਟੀ ਵੀ ਦੇਖੀ ਜਾਓ।
ਹੈ। ਫਤਿਹ ਉੱਥੇ ਹੀ ਰਹੇਗਾ?
ਹੋਰ ਗੁਰਵਿੰਦਰ ਵੀਰੇ ਘਰੇ ਆ ਜੀ ਤੂੰ।
ਚੱਲ ਜਿਵੇਂ ਇਹਦੀ ਮਰਜ਼ੀ।
ਐ ਠੰਡ ਆ ਉੱਥੇ,
ਵੀ ਦੇਖ ਡਰ ਫਿਰ ਨਾਲ ਉਂਗਲੀ ਲਾ ਕੇ ਚੱਲ ਪੈਂਦਾ।
ਹਾਂ ਪਤਾ ਨਹੀਂ, ਮਾਮੂ ਨੂੰ ਪਤਾਗਾ ਕਿਹੜਾ ਟੀਵੀ ਹੈ।
ਚਲਾ ਕੇ ਦੇ ਜਿਓ ਚੰਗਾ।
ਕਿਹੜਾ ਟੀਵੀ ਹੈ ਜੀ? Touch TV.
ਦੇਖੀ ਉਂਗਲੀ ਲੱਗੀ ਤੇ ਆਪਣਾ ਨਾਲ ਦਾ ਟੀਵੀ ਆ ਵੀ।
ਇਹ ਉੱਥੇ ਰਹਿ ਜੂਗਾ ਨਾ, ਮੈਂ ਉੱਥੇ ਸੱਚ
ਅੱਛਾ ਜੀ, ਠੀਕ ਆ ਗਾਇਸ, ਹੁਣ ਇਹਨਾਂ ਦੀ ਕਰਾਈਏ ਸ਼ਾਪਿੰਗ ਚੱਲ ਕੇ ਆਪਾਂ ਪਹਿਲਾਂ ਤਾਂ ਹਨਾ।
ਤੇ ਚਲੋ ਹੋਈ ਜਾ ਰਿਹਾ ਸੀ ਗੇਟ ਗਸੋੜੀ।
ਬੈਲ ਵਜਾਓ, ਬੈਲ ਵਜਾ ਦੇ, ਇਹ ਖੁੱਲ੍ਹਾ ਹੀ ਹੋਊਗਾ।
A few moments later.
ਹਾਂਜੀ ਗਾਇਸ, ਗੱਡੀ ਤੇ ਅਸੈਸਰੀ ਲਵਾਉਣ ਵਾਸਤੇ ਹੁਣ ਆਪਾਂ ਪਹੁੰਚ ਗਏ ਹਾਂ ਪਟਿਆਲੇ ਨਿਊ ਕਾਰ ਐਂਡ ਕੇਅਰ ਵਾਲਿਆਂ ਦੇ। ਇੱਥੋਂ ਆਪਾਂ ਗੱਡੀ ਦੇ ਜੋ ਵੀ ਅਸੈਸਰੀ ਲਵਾਉਣੀ ਹੈਗੀ ਉਹ ਲਵਾਵਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਇੱਥੋਂ ਦੇਖਦੇ ਹਾਂਗੇ ਸੀਟ ਕਵਰ। ਸੀਟ ਕਵਰ ਅਸੀਂ ਇੱਥੇ ਆ ਕੇ ਪਸੰਦ ਕੀਤੇ ਨੇਗੇ ਅਤੇ ਪਹਿਲਾਂ ਤਾਂ ਇਹ ਵਾਲੇ ਸੀਟ ਕਵਰ ਪਸੰਦ ਕੀਤੇ ਸੀ, ਪਰ ਇਹਨਾਂ ਦੀ ਕੋਈ ਮੈਚਿੰਗ ਜੀ ਅੰਦਰ ਹੋ ਨਹੀਂ ਰਹੀ ਸੀ ਹੈ ਨਾ ਇੰਟੀਰੀਅਰ ਦੇ ਨਾਲ। ਫਿਰ ਅਸੀਂ ਇੱਕ ਹੋਰ ਸੀਟ ਕਵਰ ਪਸੰਦ ਕੀਤੇ ਨੇ, ਉਹ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਕਿਹੜੇ ਵਾਲੇ ਨੇਗੇ। ਅਤੇ ਇਹ ਵਾਲੇ ਸੀਟ ਕਵਰ ਗਾਇਸ ਜਿਹੜੇ ਚੜ੍ਹਨਗੇ, ਪੁਰਾਣੇ ਜਿਹੜੇ ਗੱਡੀ ਦੇ ਓਰੀਜਨਲ ਸੀਟ ਕਵਰ ਨੇ ਉਹਨਾਂ ਨੂੰ ਫਾੜ ਕੇ ਚੜ੍ਹਨਗੇ। ਅਤੇ ਹੁਣ ਇਸ ਤੋਂ ਬਾਅਦ ਦੇ ਵਿੱਚ ਅਸੀਂ ਗੱਡੀ ਦੇ ਅੰਦਰ ਜਿਹੜੀ ਫਲੋਰ ਦੀ ਮੈਟਿੰਗ ਹੈਗੀ ਉਹ ਕਰਵਾਉਣੀ ਹੈਗੀ, ਉਹ ਕਰਵਾਉਣ ਲੱਗ ਰਹੇ ਹੈਗੇ। ਅਤੇ ਤੁਸੀਂ ਇਹ ਵੀ ਤੁਹਾਨੂੰ ਜਦੋਂ ਫਿਨਿਸ਼ ਹੋ ਗਈ ਪੂਰੀ ਹੈ ਨਾ ਉਹ ਦਿਖਾਵਾਂਗੇ। ਨੀਚੇ ਗੱਡੀ 'ਚ ਇਹਦੇ ਨਾਲ ਜਿਹੜਾ ਪਾਣੀ ਪੂਣੀ ਹੈਗਾ ਡੁੱਲ ਵੀ ਜਾਂਦਾ ਜੇ ਜਾਂ ਕੋਈ ਹੋਰ ਦੁੱਧ ਡੁੱਲ ਜਾਂਦਾ ਗਾ, ਉਹ ਨੀਚੇ ਨਹੀਂ ਜਾਊਗਾ। ਇਹ ਵਾਟਰ ਪ੍ਰੂਫ ਹੈਗਾ ਪੂਰੀ ਤਰ੍ਹਾਂ ਅਤੇ ਸਮੈਲ ਪ੍ਰੂਫ ਹੈਗਾ, ਉਹ ਧੁੱਪ ਦੇ ਵਿੱਚ ਕੋਈ ਸਮੈਲ ਨਹੀਂ ਆਊਗੀ ਨਾਲ ਤਾਂ ਇਹਦੇ ਵਿੱਚ ਹੈ ਨਾ। ਬਹੁਤ ਮਤਲਬ ਜੈਨੂਅਨ ਖਰਚੇ 'ਤੇ ਇਹ ਸਾਰਾ ਕੰਮ ਹੋ ਰਿਹਾ ਹੈਗਾ ਇਸ ਅਤੇ ਇਹ ਬਹੁਤ ਜ਼ਰੂਰੀ ਹੁੰਦਾ ਗੱਡੀ ਦੇ ਵਿੱਚ, ਇਸ ਕਰਕੇ ਇਹ ਕਰਵਾਉਣਾ ਜ਼ਰੂਰੀ ਸੀਗਾ। ਅਤੇ ਨਾਲ ਹੀ ਨਾਲ ਗਾਇਸ ਹੁਣ ਸੀਟ ਕਵਰ ਜਿਹੜੇ ਨੇਗੇ ਚੜ੍ਹਨੇ ਸ਼ੁਰੂ ਹੋ ਗਏ ਨੇਗੇ ਆਪਣੇ ਅਤੇ ਚੜ੍ਹਾ ਰਹੇ ਨੇਗੇ ਇਹ। ਅਤੇ ਜਦੋਂ ਸੀਟ ਕਵਰ ਚੜ੍ਹ ਗਏ ਤੁਹਾਨੂੰ ਇਹਨਾਂ ਦੀ ਲੁੱਕ ਦਿਖਾਵਾਂਗੇ, ਨਾਲ ਇਹਨਾਂ ਦਾ ਡਿਜ਼ਾਈਨ ਦਿਖਾਵਾਂਗੇ ਵੀ ਕਿੱਦਾਂ ਦਾ ਡਿਜ਼ਾਈਨ ਹੈਗਾ। ਪਹਿਲਾਂ ਤਾਂ ਇਹਨਾਂ ਨੂੰ ਕਰ ਲੈਣ ਦਿਓ ਆਪਣਾ ਕੰਮ ਫਿਨਿਸ਼। ਜਦੋਂ ਤੱਕ ਇਸ ਗੱਡੀ 'ਤੇ ਇਹਨਾਂ ਨੇ ਸੀਟ ਕਵਰ ਚਾੜ੍ਹਿਆ, ਉਦੋਂ ਤੱਕ ਆਪਣੀ ਜਿਹੜੀ ਗੱਡੀ ਦੀ ਫਲੋਰ ਮੈਟਿੰਗ ਸੀਗੀ ਉਹ ਕੰਪਲੀਟ ਹੋ ਗਈ ਸੀਗੀ। ਅਤੇ ਇਹ ਤੁਸੀਂ ਦੇਖ ਸਕਦੇ ਹੋ ਗੱਡੀ ਦੀ ਜਿਹੜੀ ਫਲੋਰ ਮੈਟਿੰਗ ਹੋਣ ਤੋਂ ਬਾਅਦ ਦੇ ਵਿੱਚ ਫਿਨਿਸ਼ਿੰਗ ਸੀਗੀ ਉਹ ਬਾਕੀ ਰਹਿੰਦੀ ਹੈ ਬਸ, ਉਹ ਜਦੋਂ ਸ਼ੀਟਾਂ ਸ਼ੂਟਾਂ ਉੱਪਰ ਲੱਗ ਗਈਆਂ ਉਦੋਂ ਤੱਕ ਇਹ ਕੰਪਲੀਟ ਹੋ ਜਾਣੀ ਹੈਗੀ। ਗੱਡੀ ਕਰੀਬ ਉਧੇੜੀ ਪਈ ਹੈਗੀ ਜਮਾਂ।
ਬਾਹਰੋਂ ਵੀ ਅੰਦਰੋਂ ਵੀ ਹੈ ਨਾ ਗੱਡੀ ਦਾ ਮਤਲਬ ਕਿ ਮਾੜਾ ਹਾਲ ਜੀ ਕਰਿਆ ਪਿਆ। ਦੇਖੋ ਸਮਾਨ ਕਿਵੇਂ ਖਿਲਾਰਿਆ ਪਿਆ ਹੈਗਾ। ਅਤੇ ਹੁਣ ਗਾਇਸ ਵਾਰੀ ਆ ਗਈ ਇਹਨਾਂ ਦੇ ਰਿਫਲੈਕਟਰਾਂ ਦੀ। ਪਿੱਛੋਂ ਜਿਹੜੇ ਟੇਲ ਲੈਂਪ ਨੇਗੇ ਉਹ ਖੋਲ੍ਹੇ ਹੋਏ ਨੇਗੇ ਇਹਨਾਂ ਦੇ ਇਸ ਟਾਈਮ, ਅਤੇ ਆਹ ਵਾਲੇ ਜਿਹੜੇ ਟੇਲ ਲੈਂਪ ਨੇਗੇ ਆਪਾਂ ਪਿੱਛੇ ਗੱਡੀ 'ਤੇ ਲਵਾਉਣੇ ਨੇਗੇ, ਰਿਫਲੈਕਟਰ ਜਿਨ੍ਹਾਂ ਨੂੰ ਕਹਿੰਦੇ ਨੇਗੇ, ਰਿਫਲੈਕਟਰ ਨੇਗੇ ਇਹ। ਅਤੇ ਕਾਫੀ ਵਧੀਆ ਲੱਗੇ ਮੈਨੂੰ ਇਹ। ਇੱਕ ਹੋਰ ਵੀ ਸੀਗਾ ਡਿਜ਼ਾਇਨ ਇਹਦੇ ਵਿੱਚ, ਪਰ ਇਹ ਡਿਜ਼ਾਇਨ ਮੈਨੂੰ ਜ਼ਿਆਦਾ ਪਸੰਦ ਆਇਆ। ਅਤੇ ਹੁਣ ਦੇਖੋ ਲੱਗਣ ਤੋਂ ਬਾਅਦ ਦੇ ਵਿੱਚ ਹੈ ਨਾ ਇੱਦਾਂ ਦੀ ਇਹਨਾਂ ਦੀ ਲੁੱਕ ਆ ਰਹੀ ਹੈ, ਵਿੱਚ ਨੀਚੇ ਚੱਲ ਰਹੇ ਨੇਗੇ। ਬੈਕ ਲਾਈਟ ਜਿਹੜੀ ਆਨ ਆ ਗਈ, ਜਦੋਂ ਇੰਡੀਕੇਟਰ ਚੱਲੂਗਾ ਉਦੋਂ ਵੀ ਇਹ ਬਲਿੰਕ ਕਰੂਗਾ, ਸਾਈਡਾਂ ਨੂੰ ਐਰੋ ਵਾਂਗੂ ਬਲਿੰਕ ਕਰਦੇ ਨੇਗੇ। ਚਲੋ ਪਿਛਲਾ ਗੱਡੀ ਦਾ ਕੰਮ ਤਾਂ ਹੋ ਗਿਆ ਗਾਇਸ, ਹੁਣ ਵਾਰੀ ਆਈ ਹੈਗੀ ਸਟੀਅਰਿੰਗ ਕਵਰ ਦੀ। ਸਟੀਅਰਿੰਗ ਦਾ ਜਿਹੜਾ ਕਵਰ ਹੈਗਾ ਗੱਡੀ ਦੇ ਸੀਟਾਂ ਦੇ ਨਾਲ ਦਾ ਆਪਾਂ ਨੇ ਚੜਵਾਇਆ ਹੈਗਾ, ਇਹਦੀ ਸਿਲਾਈ ਕਰ ਰਹੇ ਨੇਗੇ। ਗੱਡੀ 'ਚ ਗਾਇਸ ਸਮਾਨ ਤਾਂ ਹੋਰ ਵੀ ਬਹੁਤ ਕੁਛ ਲਵਾਉਣਾ ਸੀਗਾ, ਪਰ ਇਹਨਾਂ ਕੋਲ ਪੂਰਾ ਸਮਾਨ ਜਿਹੜਾ ਸੀਗਾ ਉਹ ਹੈ ਨਹੀਂ ਸੀਗਾ, ਜਿਸ ਕਰਕੇ ਗੱਡੀ ਦਾ ਤਕਰੀਬਨ ਤਕਰੀਬਨ ਅੱਧਾ ਸਮਾਨ ਜਿਹੜਾ ਸੀ ਉਹ ਰਹਿ ਗਿਆ ਹੈਗਾ ਲਵਾਉਣ ਵਾਲਾ, ਉਹ ਕਦੇ ਫੇਰ ਲਵਾਵਾਂਗੇ ਆਪਾਂ। ਆਖਿਰ ਦੇ ਵਿੱਚ ਗਾਇਸ ਗੱਡੀ ਦੇ ਸੀਟ ਕਵਰ ਤਿਆਰ ਹੋ ਚੁੱਕੇ ਨੇਗੇ ਅਤੇ ਉਹਨਾਂ ਦੀਆਂ ਸੀਟਾਂ ਨੇ ਜਿਹੜੀਆਂ ਨੇਗੀਆਂ ਉਹ ਫਿੱਟ ਹੋ ਰਹੀਆਂ ਨੇਗੀਆਂ ਹੁਣ। ਅਤੇ ਗੱਡੀ ਦੇ ਸੀਟ ਕਵਰਾਂ ਜਿਹੜੀ ਫਿਨਿਸ਼ਿੰਗ ਆਈ ਹੈਗੀ ਉਹ ਬਹੁਤ ਵਧੀਆ ਆਈ ਹੈਗੀ ਅਤੇ ਇਹਨਾਂ ਦੀ ਫਿਟਿੰਗ ਜਿਹੜੀ ਹੈਗੀ ਬਹੁਤ ਵਧੀਆ ਕੀਤੀ ਹੈਗੀ ਇਹਨਾਂ ਨੇ। ਤੁਸੀਂ ਦੇਖ ਸਕਦੇ ਹੋਗੇ ਵੀ ਪਿੱਛੋਂ ਬਿਲਕੁਲ ਵੀ ਉਹਨਾਂ ਦੇ ਵਿੱਚ ਕੋਈ ਉਨੀ ਇੱਕੀ ਦਾ ਵੀ ਫਰਕ ਨਹੀਂ ਹੈਗਾ। ਅਤੇ ਤੁਹਾਨੂੰ ਹੁਣ ਆ ਜਾਓ ਪੂਰੀ ਗੱਡੀ ਦੇ ਸੀਟਾਂ ਦੀ ਜਿਹੜੀ ਹੈ ਲੁੱਕ ਦਿਖਾਉਣੇ ਵੀ ਕਹੀ ਜਾਏ, ਬਿਲਕੁਲ ਓਰੀਜਨਲ ਡੈਸ਼ਬੋਰਡ ਦੇ ਨਾਲ ਦੀ ਇਹਨਾਂ ਦੀ ਮੈਚਿੰਗ ਕਲਰ ਲਏ ਨੇਗੇ ਆਪਾਂ ਨੇ ਦੋਨੋਂ, ਬਲੈਕ ਅਤੇ ਨਾਲ ਜੋ ਕਰੀਮ ਕਲਰ ਹੈਗਾ। ਦੇਖੋ ਤੁਹਾਨੂੰ ਫਿਟਿੰਗ ਦਿਖਾਉਣਾ ਗਾ, ਫਿਟਿੰਗ ਬਹੁਤ ਵਧੀਆ ਆਈ ਹੈਗੀ। ਪਿਛਲੀਆਂ ਸੀਟਾਂ ਦੀ ਵੀ ਆਜੋ ਤੁਹਾਨੂੰ ਦਿਖਾਉਣਾ ਗਾ। ਦੇਖੋ ਪਿਛਲੀਆਂ ਸੀਟਾਂ ਵੀ ਜਿਹੜੀਆਂ ਨੇਗੀਆਂ ਬਹੁਤ ਸੋਹਣੀਆਂ ਫਿੱਟ ਕੀਤੀਆਂ ਨੇ, ਬਹੁਤ ਸੋਹਣੀ ਫਿਟਿੰਗ ਆਈ ਹੈਗੀ। ਔਰ ਗਾਇਸ ਜਿਹੜੇ ਇਸ ਤੋਂ ਇਲਾਵਾ ਜਿਹੜੇ ਆ ਡੋਰ ਕੈਚਰ ਨੇਗੇ ਇਹਨਾਂ ਦੇ ਨੀਚੇ ਵੀ ਆਪਣੇ ਪ੍ਰੋਟੈਕਟਰ ਲਵਾਇਆ। ਚਲੋ ਗਾਇਸ ਆਖਿਰਕਾਰ ਗੱਡੀ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਕੰਮ ਸੀਗਾ ਉਹ ਕੰਪਲੀਟ ਹੋਇਆ ਹੈਗਾ ਅਤੇ ਹੁਣ ਆਪਾਂ ਚੱਲਦੇ ਹੈਗੇ ਘਰ ਨੂੰ ਵਾਪਸ। ਗੱਡੀ 'ਤੇ ਜੋ ਮਤਲਬ ਕਿ ਖਰਚਾ ਆਇਆ ਗਿਆ ਉਹ ਮੈਂ ਤੁਹਾਨੂੰ ਦੱਸ ਦਿੰਦਾ ਗਾ, ਤਕਰੀਬਨ ਚੌਦਾਂ ਹਜ਼ਾਰ ਗੱਡੀ 'ਤੇ ਇਹ ਅਸੈਸਰੀ ਦੇ ਉੱਪਰ ਖਰਚਾ ਆਏਗਾ। ਹੁਣ ਇੱਥੋਂ ਚੱਲ ਕੇ ਪਹਿਲਾਂ ਤਾਂ ਆਪਾਂ ਕੁਝ ਖਾ ਪੀ ਲਈਏ।
ਲਓ ਜੀ ਬਾਬਿਓ, ਲਵਾ ਲਿਆਂਦਾ ਗੱਡੀ ਦੀ ਅਸੈਸਰੀ ਹੋ ਗਈ ਹੈਗੀ, ਸੀਟ ਕਵਰ ਹੋ ਗਏ ਨੇ ਤੇ ਜਿੰਨੀ ਅਸੈਸਰੀ ਲਵਾਉਣੀ ਸੀ ਆਪਣੇ ਅਸੈਸਰੀ ਸਾਰੀ ਲਵਾ ਲਈ ਹੈ ਗੱਡੀ ਦੀ। ਔਰ ਤੁਹਾਨੂੰ ਘਰੇ ਜਾ ਕੇ ਦਿਖਾਉਣਾ ਕਿ ਗੱਡੀ ਦੀ ਲੁੱਕ ਵੀ ਕੀ ਕੁਛ ਲਵਾਇਆ ਹੈਗਾ ਹਨਾ। ਬਾਹਰ ਉੱਥੇ ਤਾਂ ਆਪਾਂ ਬਹੁਤਾ ਕੁਛ ਦਿਖਾ ਨਹੀਂ ਸਕੇ, ਬਾਕੀ ਤੁਹਾਨੂੰ ਗੁਰਵਿੰਦਰ ਦੱਸੂਗਾ ਵੀ ਕੀ ਕੁਛ ਲਵਾਇਆ ਹੈਗਾ ਤੇ ਕਿਵੇਂ ਲੱਗਿਆ ਇਹਨੂੰ ਸਮਾਨ ਲੱਗਿਆ ਹੋਇਆ।
ਸਮਾਨ ਬਹੁਤ ਵਧੀਆ ਸੀਗਾ ਜੀ ਤੇ ਬਹੁਤ ਵਧੀਆ ਟੌਪ ਵਨ ਹੈ ਉਹਨਾਂ ਦਾ ਕੰਮ, ਏ ਵਨ ਕੰਮ ਹੈ।
ਹਾਂ, ਤੇ ਪਟਿਆਲੇ ਤੋਂ ਗਾਇਸ ਕਰਵਾਇਆ ਗਿਆ ਹੈ ਆਪਣੇ ਕੰਮ ਗੱਡੀ ਦਾ, ਡਕਾਲੇ ਵਾਲੇ।
ਤੇ ਡਕਾਲੇ ਵਾਲੇ ਨੇ ਬਹੁਤ ਵਧੀਆ ਕੰਮ ਹੈ ਇਹਨਾਂ ਦਾ।
ਤੇ ਬਾਕੀ ਥੋੜਾ ਬਹੁਤਾ ਸਮਾਨ ਰਹਿ ਗਿਆ ਸੀਗਾ ਹਨਾ,
ਰਾਤ ਨੂੰ ਦਿਖਾਓਗੇ ਨਾ ਉਦੋਂ ਬਹੁਤ ਵਧੀਆ ਲੱਗੂਗਾ।
ਹਾਂ, ਰਾਤ ਨੂੰ ਲੁੱਕ ਦਿਖਾਵਾਂਗੇ ਤੁਹਾਨੂੰ ਇਹਦੀ, ਵੀ ਕਿੱਦਾਂ ਦੀ ਲੱਗਦੀ ਹੈਗੀ।
ਲੁੱਕ ਦਿਖਾਇਓ ਲਾਈਟਾਂ
ਸ਼ੀਟਾਂ ਦੀ ਮੈਂ ਤੁਹਾਨੂੰ ਜਾ ਕੇ ਦਿਖਾ ਦਿੰਦਾ ਵੀ ਸ਼ੀਟਾਂ ਤੁਹਾਨੂੰ ਕਿਵੇਂ ਦੀ ਲੱਗਦੀਆਂ ਨੇ।
ਬਹੁਤ ਵਧੀਆ ਨੇ, ਕਵਰ ਬਹੁਤ ਵਧੀਆ ਨੇ,
ਵਧੀਆ ਫਿਟਿੰਗ ਕੀਤੀ ਨਾਲੇ ਕੋਈ ਐਦਾਂ ਦੀ ਹੈ ਨਹੀਂ ਵੀ ਫਿਟਿੰਗ ਨਹੀਂ ਆਈ ਹੈਗੀ। ਤਾਂ ਪ੍ਰਾਈਸ ਵੀ ਜਿਹੜਾ ਸੀ ਜੈਨੂਅਲ ਸੀਗਾ ਇਹਨਾਂ ਦਾ, ਤੇ ਬਾਕੀ ਹੁਣ ਘਰੇ ਪਹੁੰਚ ਗਏ ਹੈਗੇ ਆਪਾਂ ਗੁਰਵਿੰਦਰ ਕੇ, ਤੇ ਇੱਥੋਂ ਚੱਲਦੇ ਆਂਗੇ ਫਤਿਹ ਨੂੰ ਲੈ ਕੇ।
ਜੈਨੂਅਲ ਸੀ ਓਕੇ।
ਫਤਿਹ ਇੱਥੇ ਛੱਡਿਆ ਹੋਇਆ ਸੀਗਾ, ਤੁਹਾਨੂੰ ਨਾਲੇ ਫਤਿਹ ਨੂੰ ਮਿਲਾਉਣੇ ਕੇ ਪੁੱਛਦੇ ਉੱਥੋਂ ਵੀ ਕਿੰਨਾ ਕੁ ਇੰਜੋਏ ਕੀਤਾ ਉਹਨੇ ਇੱਥੇ।
ਖੱਪ ਪਾਰ ਕੇ ਪੂਰੀ
ਪੂਰੀ
ਹੋ ਗਿਆ, ਹੁਣ ਬਾਹਰੇ ਬੈਠ ਸਕਦਾ। ਮੈਂ ਨਿਗਰਾਨੀ ਰੱਖਦੀ।
ਲੈ ਸੜਕ ਤੇ ਬੈਠਾ ਇਹਦਾ ਵਿਊ ਦੇਖ ਰਿਹਾ ਹੈਗਾ ਬਾਹਰ ਦਾ, ਆਉਂਦੇ ਜਾਂਦੇ ਸੜਕ ਤੇ। ਹੈ ਫਤਿਹ, ਕਿੰਨਾ ਕੁ ਬੋਰ ਹੋ ਗਿਆ ਸੀ? ਤੇਰੇ ਵਾਸਤੇ ਟੀਵੀ ਵੀ ਹੈਗਾ ਸੀ ਯਾਰ, ਤੂੰ ਬੋਰ ਕਾਹਤੋਂ ਹੋ ਗਿਆ?
ਟੀਵੀ ਦਾ ਨੈਟਵਰਕ ਨਹੀਂ ਚੱਲਦਾ।
ਨੈਟਵਰਕ ਨਹੀਂ ਚੱਲਦਾ ਸੀ? ਅੱਛਾ, ਤਾਂ ਹੀ ਬੋਰ ਹੋ ਗਿਆ ਇਹ। ਆ ਬਸ ਚੱਲਦੇ ਆਪਾਂ, ਆ ਜਾ। ਚੱਲ ਵੀਰੇ ਨੂੰ ਤਾਂ ਬਾਈ ਕਰਦੇ, ਤਾਂ ਭੱਜ ਲਿਆ, ਸਿੱਧਾ ਹੀ ਭੱਜ ਲਿਆ ਤੂੰ ਤਾਂ। ਚੱਲ ਐ ਕਿਵੇਂ ਬਹਿ ਜਾਏਗਾ?
ਇੱਧਰ ਬੈਠ ਕੇ ਮੂਹਰੇ ਆ ਕੇ
ਮੂਹਰੇ ਬਹਿ ਜਾ। ਚੱਲ ਵੀ ਫਤਿਹ ਸਿੰਘ। ਹਾਂਜੀ,
ਕੀ ਕੁਛ ਬਦਲਾਇਆ?
ਕੀ ਕੁਛ ਬਦਲਾਇਆ ਤੂੰ ਦੱਸ, ਕੀ ਕੁਛ ਲੱਗਦਾ ਤੈਨੂੰ ਬਦਲਾਇਆ ਹੋਇਆ?
ਸੀਟ
ਪਿੱਛੇ ਹੋ ਕੇ ਬੈਠੋ ਪੁੱਤ, ਪਿੱਛੇ ਹੋ ਕੇ ਬੈਠੋ ਪਹਿਲਾਂ ਤਾਂ।
ਇੱਕ ਦਾ ਸੀਟ ਆ।
ਹਾਂ,
ਇੱਕ ਉਹ ਲਾਈਟਾਂ ਲਗਾ ਦਿਆ।
ਉਹ ਕੀ ਲਾਈਟਾਂ ਕਿਹੜੀਆਂ ਬਈ?
ਦੇਖੋ ਤੁਸੀਂ।
ਹੈ,
ਇੱਕ ਆਹ ਲਾਈਟਾਂ।
ਕਿਹੜੀਆਂ ਲਾਈਟਾਂ ਦੱਸ ਤਾਂ ਸੀ।
ਪਤਾ ਨਹੀਂ।
ਤੇ ਤੈਨੂੰ ਕੀ ਪਤਾ ਵੀ ਲਾਈਟਾਂ ਲਾਈਆਂ ਨੇ?
ਆ ਬਾਹਰ ਹੈਗਾ।
ਕੀ ਹੈਗਾ?
ਲਾਈਟਾਂ।
ਅੱਛਾ
ਇੱਕ ਆ ਦੇਖੋ।
ਹਾਂ, ਇੱਥੇ ਚੜਾ ਲਿਆ ਕਵਰ, ਘਰੇ ਜਾ ਕੇ ਦਿਖਾਵਾਂਗੇ ਸਾਰਾ ਕੁਝ ਗਾਇਸ ਤੁਹਾਨੂੰ ਵੀ। ਫਤਿਹ ਨੂੰ ਲੈ ਚੱਲਾਂਗੇ ਔਰ ਰਿਸ਼ਤੇਦਾਰ ਚ ਛੱਡਿਆ ਸੀਗਾ ਇਹ ਵੀ ਉੱਥੇ ਜਾ ਕੇ ਔਖਾ ਹੋਊਗਾ ਹਨਾ। ਮੈਸੇਜ ਆਰ ਗੁਰਲੀਨ ਬਾਜ਼ਾਰ ਖੜੇ ਨੇ ਨਾਭੇ, ਆਪਣੀ ਸ਼ਾਪਿੰਗ ਜਿਹੜੀ ਉਹਨਾਂ ਨੇ ਕਰਨੀ ਸੀਗੀ ਉਹ ਕਰ ਲਈ ਹੈਗੀ, ਹੁਣ ਫ੍ਰੀ ਨੇਗੇ, ਬਸ ਉੱਥੇ ਉਹਨਾਂ ਨੂੰ ਪਿਕ ਕਰਕੇ ਚੱਲ ਦੇਂਗੇ ਆਪਾਂ ਘਰ ਨੂੰ ਹੁਣ। ਲਓ ਜੀ ਗਾਇਸ, ਨਾਭੇ ਪਹੁੰਚ ਗਏ ਹੈਗੇ, ਬਹੁਤ ਵੱਡਾ ਜਾਮ ਸੀਗਾ ਪਿੱਛੇ ਤੇ ਵੇਟ ਕਰ ਰਹੇ ਨੇ ਹਲੇ ਖੜੇ, ਗੁੱਸੇ ਹੋਣਗੇ। ਲੰਗਰ ਜਾ ਰਹੇ, ਲੰਗਰ ਖਾ ਰਹੇ ਹੋਣਗੇ ਉਹ ਤਾਂ ਉਹਦਾ ਖੜੇ। ਤੇ ਬਸ ਇੱਥੋਂ ਪਿਕ ਕਰਦੇ ਆ ਉਹਨਾਂ ਨੂੰ ਆਪਾਂ। ਕਿੱਥੇ ਕਿੱਥੇ ਖੜੇ ਨੇ? ਉਹ ਖੜੇ ਨੇ। ਫਤਿਹ ਦਾ ਸੌਂਗੇ ਪਿੱਛੇ। ਆਜੋ ਵੀ ਆਜੋ, ਭੱਜੋ ਭੱਜ ਕੇ ਆਜੋ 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 ਆਜੋ। ਉਹ ਆਉਂਦੇ ਨੇਗੇ, ਚੱਕੀ ਸਮਾਨ। ਆਜੋ ਆਜੋ ਆਜੋ। ਚਲੋ ਜੀ। ਲਓ ਜੀ ਗਾਇਸ, ਪਟਿਆਲੇ ਨੇਗੇ, ਇਹਨਾਂ ਦਾ ਖਾਣਾ ਪਾਣੀ ਇਹਨਾਂ ਦਾ ਕਰਵਾਤਾ ਹੈਗਾ ਤੇ ਜਿਹੜਾ ਹੁੰਦਾ ਹੈਗਾ ਇਹਨਾਂ ਦਾ ਗੋਲ ਗੱਪੇ।
ਨਾ ਮੈਂ ਤਾਂ ਕੁਝ ਖਾਧਾ ਹੀ ਨਹੀਂ।
ਨਾ ਨਾ ਤਾਂ ਕਿੱਥੇ ਹੋਰ ਹੋਰ ਜਮੀ ਨਹੀਂ, ਪੂਰਾ ਵੀ ਨਹੀਂ ਖਾਦੇ।
ਆਪਾਂ ਖਾਂਦੇ ਆਪਾਂ ਡਾਈਟ ਦੇ ਆ।
ਤੇ ਨਗਰ ਕੀਰਤਨ ਆਉਣਾ ਸੀਗਾ, ਇਸ ਉਸ ਕਰਕੇ ਬਾਜ਼ਾਰ ਦੇ ਵਿੱਚ ਬਹੁਤ ਜਾਮ ਲੱਗਿਆ ਪਿਆ ਸੀ ਮੇਨ ਰੋਡ ਤੇ।
ਬਹੁਤ ਭੀੜ ਸੀ, ਬਹੁਤ ਜ਼ਿਆਦਾ।
ਜਿਹੜਾ ਫਤਿਹਗੜ੍ਹ ਸਾਹਿਬ ਤੋਂ ਚੱਲਦਾ ਹੁੰਦਾ ਹਨਾ ਨਗਰ ਕੀਰਤਨ, ਆਪਣੇ ਆਉਂਦਾ ਹੁੰਦਾ ਹੈਗਾ ਆਲੋ ਅਰਕ ਹਨਾ।
ਪਹਿਲਾਂ ਵੀ ਇੱਕ ਵਾਰ ਆਇਆ ਸੀ।
ਹੂੰ।
ਇਹਨਾਂ ਨੂੰ ਗੱਡੀ ਦਾ ਵੀ ਦਿਖਾਉਣਾ ਆਪਾਂ ਵੀ ਗੱਡੀ ਤੇ ਕੀ ਕੁਛ ਕਰਿਆ ਹੈਗਾ ਆਪਾਂ ਨੇ ਹਨਾ। ਇਹ ਤੁਸੀਂ ਤਾਂ ਨਹੀਂ ਦੇਖਿਆ ਹੋਣਾ ਅਜੇ,
ਤਾਂ ਦਿਖ ਵੀ ਗਿਆ।
ਨਾ।
ਮੈਨੂੰ ਤਾਂ ਦਿਖ ਗਿਆ।
ਕੀ ਦੇਖਿਆ?
ਸੀਟ ਤੇ ਸਟੀਅਰਿੰਗ।
ਕਿਵੇਂ ਲੱਗੇ ਨੇਗੇ ਜੀ ਸੀਟ?
ਉਹ ਤਾਂ ਸਟੀਅਰਿੰਗ ਤਾਂ ਮੈਂ ਦੇਖਿਆ ਹੀ ਨਹੀਂ ਹੈਗਾ।
ਐ ਐ ਕਿੱਥੇ ਦੇਖਣਾਗਾ?
ਸੀਟ ਠੀਕ ਆ, ਆ ਨਹੀਂ ਲਾਈਆਂ ਜੀ ਪਿੱਛੇ ਟੂਆਂ।
ਕਿਹੜੀਆਂ ਧੂਆਂ ਕਿਹੜੀਆਂ
ਆਹੋ, ਟੂਆਂ ਨਹੀਂ ਆ, ਮਤਲਬ ਕਿ ਗੱਦੀਆਂ।
ਗੱਦੀਆਂ ਉਹ ਬਣਵਾਉਣੀਆਂ ਪੈਣੀਆਂ, ਉਹ ਕਹਿੰਦਾ ਵੀ ਲੱਗਣਗੇ ਚਾਰ ਪੰਜ ਦਿਨ। ਲਓ ਜੀ ਗਾਇਸ, ਪਹੁੰਚ ਗਏ ਘਰੇ ਤੇ ਖੁੱਲੂ ਖੁੱਲੂ ਲੱਗ ਰਹੇ ਨੇ ਸਮਾਨ ਕੱਢਣਾ। ਕਰ ਲਾ ਕਰ ਲਓ, ਭਰੀ ਪਈ ਆ ਗੱਡੀ ਹੁਣ ਤਾਂ।
ਜਿਹੜਾ ਵੀ ਕੱਢਣਾ।
ਇਹਦਾ ਵਿੱਚ ਪੈ ਰਹਿਣ।
ਦੱਸੋ ਫੇਰ ਕੀ
ਆ ਬਟਨ ਤੇ ਲਿਖਿਆ ਹੋਇਆ ਸੀ।
ਹਾਂ, ਪਹਿਲਾਂ ਦੀ ਸੀ ਇਹ ਤਾਂ ਪੁੱਤ, ਇਹ ਵੀ ਪਹਿਲਾਂ ਦੀ ਸੀ ਸਾਰਾ ਕੁਝ।
ਕੀ ਕਰਾਇਆ ਹੈਗਾ? ਦੱਸੋ ਦੁਬਾਰਾ।
ਆਹ ਦੇਖੋ ਪਿੱਛੇ ਨੀਚੇ ਇੱਕ ਤਾਂ ਆਹ ਲਾਈਟਾਂ ਲਵਾਈਆਂ ਨੀਚੇ ਵਾਲੀਆਂ, ਆਹ ਵਾਲੀਆਂ,
ਹਾਂ ਹੂੰ
ਠੀਕ ਆ। ਪਿੱਛੇ ਦਾ ਇਹ ਹੋ ਗਿਆ, ਆਹ ਸੀਟ ਕਵਰ ਨੇ
ਠੀਕ ਆ, ਸੋਹਣਾ ਹੈ।
ਇਹ ਵੀ ਦਿਖਾਉਣੇ ਪੁੱਤ, ਖੜ ਜਾ। ਆਹ ਫਰੰਟ ਦੇ ਨੇਗੇ। ਗੁਰਵਿੰਦਰ ਵੀ ਕਹਿੰਦਾ ਕਹਿੰਦਾ ਸੋਹਣੇ ਨੇਗੇ।
ਇਹ ਕਵਰ ਤਾਂ ਲਾਉਣਾ ਮੈਨੂੰ।
ਇੱਕ ਆਹ ਲਵਾਇਆਗਾ ਵੀ ਉਹ ਨੇਲ ਨਾ ਵੱਜਣ, ਜਦੋਂ ਐ ਆਪਾਂ ਉਹ ਖੋਲ੍ਹਦੇ ਹਾਂ ਟਾਕੀ, ਐ ਨੇਲ ਵੱਜਦੇ ਨਾ, ਇੱਥੇ ਸਕ੍ਰੈਚ ਪੈ ਜਾਂਦੇ ਨੇ ਨਾ, ਸਕ੍ਰੈਚ ਲੈਸ ਆ ਵੀ ਸਕ੍ਰੈਚ ਨਾ ਲੱਗੇ, ਠੀਕ ਆ।
ਇਹ ਕੀ ਹੈ? ਇਹ ਲੈਂਦਾ ਨਹੀਂ ਹੈਗਾ। ਹੈਂ? ਠੀਕ ਹੈ।
ਉਹਨਾਂ ਘਰ ਆਈ ਚਾੜੇ।
ਇਹ ਵੀ ਬਹੁਤ ਵਧੀਆ ਚੀਜ਼ ਹੈ।
ਗਾਰੇ ਤੋਂ ਨੀਚੇ ਸਕਿੱਡ ਪਲੇਟ ਇਹ ਲਾਏ ਨੇਗੇ।
ਹੂੰ।
ਆਹ ਸਟੀਅਰਿੰਗ ਦਾ ਕਵਰ ਚੜਵਾਇਆ ਹੈਗਾ।
ਨਾਲੇ ਕਹਿੰਦੇ ਪੂਰੇ ਵੀ ਅਸੈਸਰੀ ਲਵਾਉਣੀ ਹੈ।
ਮੂਹਰੇ ਦਾ ਹੀ ਸੀ, ਉਹੀ ਸੀਗੀ, ਫੋਗ ਲੈਂਪ ਸੀਗਾ, ਆਇਆ ਨਹੀਂ ਸੀਗਾ ਉਹ ਵਾਲੇ। ਇਹਦਾ ਪਿੱਛੇ ਰਖਾਇਆ ਡਿੱਗੀ 'ਚ। ਆ ਡਿੱਗੀ ਵਾਲ ਦੇਖ ਪਹਿਲਾਂ ਤਾਂ, ਡਿੱਗੀ 'ਚ ਮੈਟ ਰਖਾਤਾ ਨੀਚੇ, ਠੀਕ
ਅੱਛਾ, ਫਤਿਹ ਹੋਰਿਆਂ ਦੇ ਪੈਣ ਵਾਸਤੇ।
ਪੈਣ ਵਾਸਤੇ ਹੇਠਾਂ ਨਾਲੇ ਕੋਈ ਉਹ ਮਿੱਟੀ ਘੱਟਾ ਨਹੀਂ ਜਾਊਗਾ ਵੀ ਉਹ ਚੀਜ਼ ਕਰਾਈ ਹੈਗੀ।
ਚਲੋ ਵਧੀਆ।
ਇੱਕ ਕਰਾਇਆਗਾ ਸਾਈਡ ਤੇ ਜੇ ਬਦਲ ਹੁੰਦੀ ਨਹੀਂ ਹੈ।
ਜੇਬਾਂ ਲਵਾਤੀਆਂ। ਵਾਓ, ਆ ਵੀ ਵਧੀਆ ਕਰਾਤੀ, ਬਹੁਤ ਔਖੇ ਸੀ ਬੋਤਲ ਬੋਤਲ ਰੱਖਣ ਗਣੀਆਂ।
ਹਾਏ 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 ਹਾਏ, ਕਿੰਨੀ ਔਖੀ ਸੀਗੀ।
ਹੋਰ ਕੀ ਹੈਗਾ?
ਨੀਚੇ ਮੈਟ ਵਿਛਵਾਇਆ ਇਹਦੇ, ਆਹ ਦੇ
ਇਹ ਤਾਂ ਪਹਿਲਾਂ ਹੀ ਸੀਗਾ।
ਆ ਨੀਚੇ, ਆਹਾ ਸਾਰੇ ਤੇ ਵਿਛ ਗਿਆ ਇਹ ਵਿੱਚ, ਇਹਦੇ ਕੋਈ ਪਾਣੀ ਪੂਣੀ ਡੁੱਲੇ ਵੀ ਹੇਠਾਂ ਨਹੀਂ ਜਾਊਗਾ।
ਅੱਛਾ, ਨੀਚੇ। ਚਲ ਵਧੀਆ ਇਹ ਵੀ।
ਆਹ ਨੀਚੇ ਵਿਛਾਤਾ ਆਹ ਚੀਜ਼,
ਵਧੀਆ, ਚਲੋ
ਇੱਥੇ ਹੁਣ ਡਿੱਗੂਗਾ, ਇਹਦੇ ਉੱਪਰ ਹੀ ਡਿੱਗ ਜਾਇਆ ਕਰੂਗਾ, ਨੀਚੇ ਨਹੀਂ ਜਾਂਦਾ।
ਵਧੀਆ ਵਧੀਆ।
ਇੱਥੇ ਤੋਂ ਇਹ ਸਾਫ਼ ਕਰਨ ਵਾਲਾ, ਸਵੇਰੇ ਸਾਫ਼ ਕਰਾਂਗੇ। ਲਓ ਇੱਦਾਂ ਹੋ ਗਈ ਮੇਰੀ ਗੱਡੀ ਤਿਆਰ, ਠੀਕ ਹੈ ਜੀ, First class.
ਫਸਟ ਕਲਾਸ।
ਗਲੀਨ ਤੇਰੀ ਕਿਹੜੀ ਕਲਾਸ ਆ?
Second class.
Fifth class ਆ ਤੇਰੀ। ਹੁਣ ਇਹਨਾਂ ਦੀ ਸ਼ਾਪਿੰਗ ਦਿਖਾਉਣੇ ਆ ਤੁਹਾਨੂੰ ਵੀ ਕੀ ਕੀ ਸ਼ਾਪਿੰਗ ਕਰਕੇ ਆਏ ਨੇਗੇ। ਆਹ ਦੋ ਜਣੇ ਗਏ ਸੀ ਸ਼ਾਪਿੰਗ ਤੇ। ਦੱਸੋ ਜੀ ਪਹਿਲਾਂ ਤਾਂ ਤੁਹਾਡੀ ਸ਼ਾਪਿੰਗ।
ਫਲੈਕਸ ਲਿਆਈਆਂ, ਫਲੈਕਸ ਲਈਆਂ, ਇਹ ਬੂਟ ਲਈਆਂ ਮੈਂ ਆਪਦੇ ਵਾਸਤੇ।
ਉਹੀ ਜੀ ਨੇ ਰਬੜ ਜੀ ਦੇ ਦੇਖਾਂ।
ਬਾਹਰ ਅੰਦਰ ਨਾ।
ਅੱਛਾ, ਕੱਪੜੇ ਜਿਹੇ ਦੇ ਨੇਗੇ। ਹਮ, ਠੀਕ ਨੇਗੇ। ਔਰ ਔਰ ਬਤਾਓ, ਔਰ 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 ਔਰ
ਹਟ ਜਾ।
ਇੱਕ ਮਰੁੰਡਾ।
ਅੱਛਾ, ਮਰੂੰਡਾ ਵੀ ਲਿਆਂਦਾ। ਮੁੰਡੇ ਦਾ ਕਿੱਥੇ ਮਰੂੰਡਾ?
ਆ ਗਿਆ ਗੱਡੀ 'ਚ ਬੈਠ ਕੇ।
ਲੈ ਸਾਰੀ
ਹਾਂ, ਇੱਕ ਆਪਦੇ ਵਾਸਤੇ ਆ ਸੂਟ ਲਿਆ।
ਸੋਹਣਾ
ਲੈ, ਸੂਟ ਤਾਂ ਸੋਹਣਾ ਲੱਗ ਰਿਹਾ ਮੈਨੂੰ।
ਸੋਹਣਾ ਲੱਗਿਆ
ਹੂੰ, ਸੂਟ ਘੈਂਟ ਲੱਗ ਰਿਹਾ ਨਾ, ਸੋਹਣਾ ਹੈਗਾ।
ਮੈਂ ਸੱਚੀ ਸੋਹਣਾ
ਆਪਣੇ ਵਾਸਤੇ ਲਿਆਂਦਾ ਇਹ ਕਿ ਕਸਟਮਰ ਦਾ?
ਕਲਰ ਵੀ ਹਾਂ ਨਾ ਮੇਰੇ ਆ।
ਅੱਛਾ, ਪ੍ਰਿੰਟਿੰਗ ਹੈ ਹਨਾ, ਘਰੇ ਪਾਉਣ ਵਾਸਤੇ।
ਮੈਂ ਪਾਉਣ ਨੂੰ ਹੈ ਨਹੀਂ ਸੀਗਾ। ਹਾਂ, ਪ੍ਰਿੰਟ ਆ।
ਹੂੰ, ਸੋਹਣਾ ਹੈਗਾ ਇਹ ਵੀ, ਬਿਊਟੀਫੁਲ।
ਕਚਰਾ ਲਈਆਂ
ਅੱਛਾ, ਜਰਾਬਾਂ ਤਿੰਨ ਚਾਰ ਜੋੜੇ ਲਿਆਂਦੇ।
ਇੱਕ ਮੇਰੀ ਹੈਂਕੀ, ਮੇਰੀ ਹੈਂਕੀ।
ਤਿੰਨ ਜੋੜੇ।
ਆਏ ਹੈਂਕੀ ਕੁੜੀ ਦੀ, ਐਂ ਤਾਂ ਪਤਾ ਨਹੀਂ ਕਿੰਨੀਆਂ ਕੁ ਪਈਆਂ ਹੋਣਗੀਆਂ ਤੇਰੀਆਂ ਉਧਰ।
ਮੇਰੀ ਆਂਦੀ।
ਹਾਂ, ਬਸ ਜਿਹੜੇ ਜਿੱਦੇ ਕਰਨ ਹਟ
ਇਹੋ ਜਿਹੀਆਂ ਨਹੀਂ ਹੈਗੀਆਂ ਸੀ, ਇਹੋ ਜਿਹੀਆਂ
ਹਾਂ,
ਜਾਂਦੀ ਐ, ਹਟਦੀ ਨਹੀਂ।
ਨਹੀਂ ਹੈਗੀਆਂ ਸੀ।
ਅੱਛਾ, ਹੋਰ ਕੀ ਆ ਪਰਲੇ ਲਿਫਾਫੇ 'ਚ?
ਇਹ ਤਾਂ ਬਸ ਸਾਡੇ ਸੂਟ ਸੱਟ ਦੇ ਨੇ। ਇਹ ਤਾਂ ਫਿਰ ਆਪਣੇ ਵਿਆਹ ਲਈ ਨਹੀਂ ਨਾ, ਥੋੜੇ ਸਪੈਸ਼ਲ ਰੱਖੇ ਹੋਏ ਨੇ।
ਅੱਛਾ, ਹਾਏ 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 ਹਾਏ, ਉਹ ਨਹੀਂ ਦੱਸਣੇ ਹਜੇ।
ਇਹ ਨਹੀਂ ਕਰ ਸਕਦੇ ਹੈਗੇ।
ਮੇਰੀ ਹੈਂਕੀ ਕੁੜੀਆਂ ਕੁੜੀਆਂ ਵਾਲੀ ਲੈਣੀ ਸੀ ਤੈਨੇ।
ਤੁਹਾਨੂੰ ਰੈਡੀ ਕਰਕੇ ਦਿਖਾਵਾਂਗੇ।
ਹੋਰ ਕੋਈ ਹੁੰਦੀ ਆ, ਕੁੜੀਆਂ ਵਾਲੀ ਹੁੰਦੀ ਆ।
ਲੈ ਆ ਤੜਫੇ ਬੈਠਾ ਵੀ ਮੈਨੂੰ ਖਾਣ ਨੂੰ ਨਹੀਂ ਲਿਆਂਦਾ ਕੁਛ। ਚੱਲ ਰੱਖੋ ਸਮਾਨ ਹੁਣ। ਹੁਣ ਤੁਸੀਂ ਦੇਖ ਲਈ ਇਹਨਾਂ ਦੀ ਸ਼ਾਪਿੰਗ ਵੀ ਕੀ ਸ਼ਾਪਿੰਗ ਕਰ ਰਹੇ। ਸਵੇਰ ਤੋਂ ਛੱਡੇ ਹੋਏ ਸ਼ਾਮ ਨੂੰ ਲਿਆਂਦੇ ਨੇ ਇਹ ਘਰੇ, ਤਾਂ ਵੀ ਇੰਨੀ ਕੁ ਸ਼ਾਪਿੰਗ ਇਹਨਾਂ ਦੀ ਹੋਈ ਆ ਹਜੇ। ਇਸੇ ਕਰ ਵਧੀਆ ਰਿਹਾ, ਮੈਂ ਆਪਣਾ ਗੱਡੀ ਦਾ ਕੰਮ ਕਰਵਾ ਲਿਆ, ਇਹਨਾਂ ਨੇ ਆਪਣੀ ਸ਼ਾਪਿੰਗ ਕਰਵਾ ਲਈ, ਸਾਡਾ ਦੋਨਾਂ ਦਾ ਕੰਮ ਲੋਟ ਆ ਗਿਆ। ਮੇਰੀ ਵੀ ਦਿਹਾੜੀ ਲੱਗਣੀ ਉਹ ਲੱਗਣੀ ਸੀ ਤੇ ਇਹਨਾਂ ਦੀ ਵੀ ਦਿਹਾੜੀ ਲੱਗਣੀ ਸੀਗੀ। ਠੀਕ ਹੈ ਗਾਇਸ, ਜਿਹੜਾ ਅੱਜ ਦਾ ਬਲੌਗ ਆ ਆਪਣਾ, ਆਪਾਂ ਇੱਥੇ ਹੀ ਖਤਮ ਕਰ ਦਿਆਂਗੇ। ਤੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿਵੇਂ ਲੱਗਿਆ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ, ਤੇ ਜੇ ਬਲੌਗ ਵਧੀਆ ਲੱਗਿਆ ਇਹਨੂੰ ਲਾਈਕ ਜਰੂਰ ਕਰ ਦਿਓ, ਤੇ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਫਿਰ ਹੁਣ ਕੱਲ੍ਹ ਨੂੰ ਮਿਲਦੇ ਗਾਇਸ ਤੁਹਾਨੂੰ ਨਵੇਂ ਬਲੌਗ ਦੇ ਵਿੱਚ, ਉਦੋਂ ਤੱਕ ਵਾਸਤੇ bye bye, good night.
Bye bye, good night, bye.
ਅਤੇ ਬਾਏ ਤਾਂ ਕਰਦੇ ਕਰਦੇ ਯਾਰ, ਐਂ ਕਿਉਂ ਕਰਦਾ? ਕਰਦੇ। ਇਹ ਨਹੀਂ ਕਰਦਾ ਗਾਇਸ, ਤੱਪੇ ਬੈਠਾ। ਚਲੋ ਇਹਨੂੰ ਬਣਾਉਣਾ ਹੁਣ ਮੈਂ।